ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜੋ ਮੈਡੀਕਲ ਕਰਵਾਉਣ ਦੇ ਲਈ ਕੈਦੀ ਨੂੰ ਲੈ ਕੇ ਆਏ ਸੀ ਪੁਲਿਸ ਮੁਲਾਜ਼ਮ ASI, ਉਸ ਦੀ ਮੌਤ ਹੋ ਗਈ ਹੈ। ਸੋ ਦੱਸ ਦਿੰਦੇ ਹਾਂ ਕਿ ਕੈਦੀ ਦਾ ਮੈਡੀਕਲ ਕਰਵਾਉਣ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਸੀਗਾ, ਪਰ ਕਿਹਾ ਹੀ ਜਾ ਰਿਹਾ ਕਿ ਕੈਦੀ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਇਸ ਦੌਰਾਨ ਕੈਦੀ ਵੱਲੋਂ ਧੱਕਾ ਮਾਰਿਆ ਗਿਆ ASI Paramjit Singh ਨੂੰ, ਤਾਂ ਉਹ ਜ਼ਮੀਨ ਤੇ ਡਿੱਗ ਜਾਂਦੇ ਨੇ ਤਾਂ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਡਾਕਟਰਾਂ ਦੇ ਦੱਸਣ ਮੁਤਾਬਕ ASI Paramjit Singh ਨੂੰ ਹਾਰਟ ਅਟੈਕ ਆਇਆ ਹੈ। ਫਿਲਹਾਲ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਪਰ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਤੋਂ ਸਾਹਮਣੇ ਆਈ ਹੈ, ਜਿੱਥੇ ਵੱਡੀ ਜਿਹੜੀ ਹੈ ਉਹ ਖਬਰ ਹੈ ਕਿ ASI Paramjit Singh ਦੀ ਮੌਤ ਹੋਈ ਹੈ। ਉਹੀ ASI ਜਿਸਨੇ ਇੱਕ ਕੈਦੀ ਨੂੰ ਭੱਜਣ ਦੇ ਲਈ ਰੋਕਿਆ ਸੀ ਉਸਨੂੰ, ਉਸਦੀ ਕੋਸ਼ਿਸ਼ ਜਿਹੜੀ ਹੈ, ਹਾਲਾਂਕਿ ਪੁਲਿਸ ਜਿਸ ਦੀ ਮੌਤ ਹੋ ਗਈ ਹੈ ਉਹਨਾਂ ਦੀ ਕੋਸ਼ਿਸ਼ ਜਿਹੜੀ ਹੈ ਕਾਮਯਾਬ ਰਹੀ, ਜੋ ਕੈਦੀ ਹੈ ਉਹਨਾਂ ਨੂੰ ਫੜ ਲਿਆ ਗਿਆ, ਪਰ ASI Paramjit Singh ਦੀ ਮੌਤ ਹੋ ਗਈ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਹਸਪਤਾਲ ਦੇ ਬਾਹਰ ਦੀਆਂ, ਜਿੱਥੇ ਉਹ ਕੈਦੀ ਨੇ ਜਿਨ੍ਹਾਂ ਨੂੰ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ ਹੈ। ਇਹ ਕੈਦੀ ਜਿਹੜੇ ਨੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਇਹਨਾਂ ਨੂੰ ਕਿਹਾ ਹੀ ਜਾ ਰਿਹਾ ਕਿਸੇ ਕੇਸ ਦੇ ਵਿੱਚ ਇਹਨਾਂ ਨੂੰ ਫੜਿਆ ਗਿਆ ਸੀਗਾ ਤੇ ਮੈਡੀਕਲ ਕਰਵਾਉਣ ਦੇ ਲਈ ਇਹਨਾਂ ਨੂੰ ਹਸਪਤਾਲ ਲਿਆਂਦਾ ਗਿਆ, ਤੇ ਇਸ ਦੌਰਾਨ ਹਸਪਤਾਲ ਦੇ ਵਿੱਚ ਜਦੋਂ ਇਹਨਾਂ ਦਾ ਮੈਡੀਕਲ ਹੋਇਆ ਤਾਂ ਇੱਕ ਕੈਦੀ ਵੱਲੋਂ ਭੱਜਣ ਦੀ ਉੱਥੋਂ ਕੋਸ਼ਿਸ਼ ਕੀਤੀ ਗਈ ਔਰ ਜਦੋਂ ASI Paramjit Singh ਨੇ ਇਸ ਕੈਦੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਧੱਕਾ ਮਾਰਿਆ ਗਿਆ, ASI ਜ਼ਮੀਨ ਉੱਤੇ ਡਿੱਗ ਜਾਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੁਰੰਤ ਹਸਪਤਾਲ ਵਿੱਚ ਜਿਹੜੀ ਡਾਕਟਰਾਂ ਦੀ ਟੀਮ ਸੀ ਉਹਨਾਂ ਨੇ ਉਸ ਦਾ ਜਿਹੜਾ ਹੈ ਜਾਂਚ ਕੀਤੀ ਹੈ ਤਾਂ ਡਾਕਟਰ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਫਿਲਹਾਲ ਬੇਹੱਦ ਮੰਦਭਾਗੀ ਖਬਰ ਹੈ। ASI Paramjit Singh ਜੋ ਕਿ ਬੱਸ ਸਟੈਂਡ ਦੇ ਵਿੱਚ ਤੈਨਾਤ ਹੈ ਔਰ ਡਿਊਟੀ ਨਿਭਾ ਰਹੇ ਸਨ, ਤੇ ਮੁਲਾਜ਼ਮ ਜਿਹੜੇ ਨੇ ਉਹ ਇੱਕ ਕੈਦੀ, ਦੋ ਕੈਦੀਆਂ ਨੂੰ ਲੈ ਕੇ ਆਉਂਦੇ ਨੇ ਹਸਪਤਾਲ ਦੇ ਵਿੱਚ ਔਰ ਇੱਕ ਕੈਦੀ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰਮਜੀਤ ਸਿੰਘ ASI ਨਾਮ ਦੱਸਿਆ ਜਾ ਰਿਹਾ ਹੈ ਔਰ ਕਿਹਾ ਹੀ ਜਾ ਰਿਹਾ ਹੈ ਕਿ ਇਹ ASI Paramjit Singh ਜਿਨ੍ਹਾਂ ਦੀ ਮੌਤ ਹੋਈ ਹੈ, ਇਹਨਾਂ ਨੇ ਕੈਦੀ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ, ਉਹਨਾਂ ਨੂੰ ਫੜਿਆ ਗਿਆ। ਸੋ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਜੁੜ ਚੁੱਕੇ ਨੇ। ਗੁਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਤੋਂ ASI Paramjit Singh ਦੀ ਮੌਤ ਹੋ ਗਈ ਹੈ, ਕੀ ਕੁਝ ਮਾਜਰਾ ਹੈ?
ਤਾਂ ਮੈਡਮ, ਜਿਸ ਤਰ੍ਹਾਂ ਵੀਡੀਓ ਸਾਹਮਣੇ ਆ ਰਹੀ ਹੈ ਤਾਂ ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਜਿਹੜੇ ASI Paramjit Singh ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਥਾਣਾ ਸਿਵਲ ਹਸਪੀਟਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਪੰਜ ਨੌਜਵਾਨਾਂ ਨੂੰ ਲੈ ਕੇ ਗਏ ਸੀ। ਤਾਂ ਦੇਰ ਰਾਤ ਇਹਨਾਂ ਪੰਜ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਬੱਸ ਸਟੈਂਡ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦੇ ਉੱਪਰ 751 ਦਾ ਮਾਮਲਾ ਦਰਜ ਕੀਤਾ ਗਿਆ ਸੀ। ਤਾਂ ਜਦੋਂ ਉਹ ਸਵੇਰੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਦਾ ਮੈਡੀਕਲ ਕਰਵਾਉਣ ਦੇ ਲਈ ਲੈ ਕੇ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਸਾਇਲੈਂਟ ਅਟੈਕ ਹੋ ਜਾਂਦਾ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਜਿਸ ਤਰ੍ਹਾਂ ਨਾਲ ਗੁਰਪ੍ਰੀਤ, ਬਹੁਤ ਹੀ ਮੰਦਭਾਗੀ ਖਬਰ ਹੈ, ਕਿਉਂਕਿ ਕੈਦੀ ਨੇ ਦੱਸਿਆ ਜਾ ਰਿਹਾ ਕਿ ਜਦੋਂ ਭੱਜਣ ਲੱਗਾ ਤਾਂ ਉਸਨੇ ASI ਨੂੰ ਧੱਕਾ ਦਿੱਤਾ ਸੀ ਔਰ ਉਹ ਬਿਲਕੁਲ ਜੋ ਧੱਕਾ ਲੱਗਣ ਦੇ ਨਾਲ ਆਪਣੇ ਆਪ ਨੂੰ ਜਿਹੜੀ ਹੈ ਬੈਲੈਂਸ ਨਹੀਂ ਕਰ ਪਏ ਔਰ ਜ਼ਮੀਨ ਉੱਤੇ ਹੇਠ ਡਿੱਗ ਗਏ ਔਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ।
ਤਾਂ ਮੈਡਮ, ਬਿਲਕੁਲ ਜਿਸ ਤਰ੍ਹਾਂ ਇੱਕ ਨੌਜਵਾਨ ਦਾ ਪਤਾ ਲੱਗਾ ਹੈ ਕਿ ਉਹ ਆਪਣੀ ਹੱਥ ਘੜੀ ਛੁਡਵਾ ਕੇ ਭੱਜਣ ਦੀ ਕੋਸ਼ਿਸ਼ ਕਰਦਾ, ਤਾਂ ਜਿਹੜੇ ਪਰਮਜੀਤ ASI ਨੇ ਉਹ ਵੀ ਉਹਨਾਂ ਦੇ ਮਗਰ ਭੱਜਦੇ ਨੇ, ਜਿਸ ਤੋਂ ਬਾਅਦ ਉਹ ਰਾਸਤੇ ਦੇ ਵਿੱਚ ਡਿੱਗ ਜਾਂਦੇ ਨੇ ਤਾਂ ਉਹਨਾਂ ਨੂੰ ਇੱਕਦਮ ਅਟੈਕ ਹੋ ਜਾਂਦਾ। ਤਾਂ ਉਹਨਾਂ ਦੇ ਨਾਲ ਦੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਮੌਕੇ ਤੋਂ ਹੀ ਜਿਹੜੇ ਦੂਸਰੇ ਨੌਜਵਾਨ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਵੀ ਫੜ ਲਿਆ ਜਾਂਦਾ। ਤਾਂ ਜਿਸ ਤੋਂ ਬਾਅਦ ਥਾਣਾ ਰਾਮਬਾਗ ਦੇ SHO madam Rajwinder Kaur ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਪਹੁੰਚਦੇ ਨੇ, ਡਾਕਟਰਾਂ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਡਾਕਟਰਾਂ ਦੇ ਵੱਲੋਂ ਵੀ ਜਵਾਬ ਦੇ ਦਿੱਤਾ ਜਾਂਦਾ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਸਾਡੇ ਨਾਲ ਸਾਡੇ ਸਹਿਯੋਗੀ ਗੁਰਪ੍ਰੀਤ ਸਿੰਘ ਜੁੜੇ ਹੋਏ ਸੀਗੇ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ASI Paramjit Singh ਜੋ ਕਿ ਇਹਨਾਂ ਦੋ ਕੈਦੀਆਂ ਨੂੰ ਹਸਪਤਾਲ ਲਿਆਉਂਦੇ ਨੇ ਮੈਡੀਕਲ ਕਰਵਾਉਣ ਦੇ ਲਈ, ਤਾਂ ਇਸ ਦੌਰਾਨ ਇਹਨਾਂ ਦੋਨਾਂ ਵਿੱਚੋਂ ਇੱਕ ਕੈਦੀ ਹੱਥਕੜੀ ਛੁਡਾ ਕੇ ਭੱਜਦਾ ਹੈ ਔਰ ਪਿੱਛੋਂ ASI Paramjit Singh ਉਸਦੇ ਪਿੱਛੇ ਭੱਜਦੇ ਨੇ ਉਸ ਨੂੰ ਫੜਨ ਦੇ ਲਈ, ਤਾਂ ਧੱਕਾ ਮਾਰਿਆ ਜਾਂਦਾ ਹੈ ਉਸ ਕੈਦੀ ਵੱਲੋਂ, ਪਰ ਜਿਹੜੇ ਟਾਈਮ ਸਿਰ ਉਹਨਾਂ ਕੈਦੀਆਂ ਨੂੰ ਫੜ ਲਿਆ ਜਾਂਦਾ ਹੈ। ਲੇਕਿਨ ਜਿਹੜੇ ASI Paramjit Singh ਹੈ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਫਿਲਹਾਲ ਤਮਾਮ ਜਾਣਕਾਰੀ ਜਿਹੜੀ ਹੈ ਉਹ ਜਿਹੜੇ ਉੱਥੇ ਡਾਕਟਰ ਮੌਜੂਦ ਸੀਗੇ, ਉਹ ਨਾਲ ਦੇ ਨਾਲ ਜਿਹੜੇ ਪੁਲਿਸ ਅਫਸਰ ਜਿਹੜੇ ਮੌਜੂਦ ਸੀ ਉਹਨਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਕੀ ਕੁਝ ਦੱਸ ਰਹੇ ਨੇ, ਆਓ ਸੁਣਦੇ ਹਾਂ।
ਇਹ ਪਰਮਜੀਤ ਸਿੰਘ ਹੈ ਜੀ, ਤੇ ਉਹਦਾ ਇੱਕ ਮੁਲਜ਼ਮ ਨੂੰ ਲੈ ਕੇ ਆਏ ਸੀ ਜੇਲ੍ਹ ਭੇਜਣ ਤੋਂ ਪਹਿਲਾਂ ਟੈਸਟ ਕਰਵਾਉਣ ਲਈ ਆਉਣਾ ਹੁੰਦਾ।
ਬਸ ਉੱਥੇ
ਸਰ, ਇਹ ਕਿੱਥੇ ਨੌਕਰੀ ਕਰਦਾ ਸੀ, ਕਿਹੜੇ ਥਾਣੇ ਕਰਦਾ ਸੀ?
ਨਹੀਂ, ਇਹਦੇ ਬਾਰੇ ਤਾਂ ਨਹੀਂ ਮੈਨੂੰ ਨੌਲੇਜ ਹੈ। ਸਾਡੇ ਕੋਲ ਤਾਂ ਮੁਲਜ਼ਮ ਲੈ ਕੇ ਆਏ ਸੀ ਉੱਥੇ।
ਸੀਗਾ, ਬੱਸ ਸਟੈਂਡ ਤੇ ਤੈਨਾਤ ਸੀਗਾ, ਮੈਡੀਕਲ ਕਰਾਉਣ ਵਾਸਤੇ ਇੱਥੇ ਅਟੈਕ ਹੋ ਗਿਆ, ਐਮਰਜੈਂਸੀ ਲਿਆਂਦਾ ਦੀ ਡੈਥ ਹੋ ਗਈ।
ਕੀ ਗੱਲ ਹੋਈ ਹੈ?
ਮੇਰੇ ASI ਸਾਹਿਬ ਸੀਗੇ, ਇੱਥੇ ਮੈਡੀਕਲ ਕਰਵਾਉਣ ਵਾਸਤੇ ਆਏ ਆ, ਅਚਾਨਕ ਇਹਨਾਂ ਨੂੰ ਜਿਹੜਾ ਉਹ ਅਟੈਕ ਆ ਗਿਆ, ਐਮਰਜੈਂਸੀ ਲਿਆਂਦਾ ਤੇ ਡੈਥ ਹੋ ਗਈ।
ਬੰਦਾ ਭੱਜਿਆ ਸੀ ਕੋਈ?
ਨਹੀਂ ਨਹੀਂ ਨਹੀਂ।
ਕੈਦੀ ਸੀ ਕੋਈ?
ਮੈਂ ਦੱਸਦੀ ਹਾਂ 2 ਮਿੰਟ, ਮੈਨੂੰ ਡਾਕਟਰ ਸਾਹਿਬ ਨਾਲ ਗੱਲ
ਮੁਲਾਜ਼ਮ ਦਾ ਕੀ ਨਾਮ ਹੈ, ਮਾੜਾ ਜਿਹਾ ਦੱਸ ਦਿਓ।
ਮੁਲਾਜ਼ਮ ASI।